Punjabi ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਗਲਾਡਾ ਦਫ਼ਤਰ ਦੇ ਬਾਹਰ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ Land Pooling ਪਾਲਿਸੀ ਨੂੰ ਲੈ ਕੇ। ਮੈਂ ਪਹਿਲਾਂ ਇੱਕ ਵਾਰ ਤਸਵੀਰ ਜਿਹੜੀ ਹੈ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾਂਗਰਸੀ ਲੀਡਰ ਨੇ, ਆਗੂ ਨੇ ਤੇ ਕਿਸਾਨ ਨੇ, ਉਹ ਟਰੈਕਟਰ ਲੈ ਕੇ ਵੱਡੀ ਗਿਣਤੀ ਦੇ ਵਿੱਚ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ ਨੇ। Land Pooling ਪਾਲਿਸੀ ਨੂੰ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਹਾਲਾਂਕਿ ਬਾਰਿਸ਼ ਜਿਹੜੀ ਹੈ ਕਾਫੀ ਦੇਰ ਤੋਂ ਜਿਹੜੀ ਪੈਂਦੀ ਪਈ ਹੈ, ਟੈਂਟ ਜਿਹੜੇ ਭਿੱਜ ਚੁੱਕੇ ਨੇ, ਪਰ ਫਿਰ ਵੀ ਕਾਂਗਰਸ ਪਾਰਟੀ ਦੇ ਵਰਕਰਾਂ ਦਾ, ਲੀਡਰਾਂ ਦਾ ਤੇ ਕਿਸਾਨਾਂ ਦਾ ਜਿਹੜਾ ਜੋਸ਼ ਹੈ ਉਹ ਦੇਖਣ ਨੂੰ ਮਿਲ ਰਿਹਾ। ਚੇਅਰਮੈਨ Kuldeep Singh Vaid ਜੀ ਮੌਜੂਦ ਨੇ।
ਤੇ ਜੇ ਮਾਂ ਨਾ ਹੁੰਦੀ, ਸਾਡਾ ਜਨਮ ਨਾ ਹੁੰਦਾ, ਤੇ ਜੇ ਜਨਮ ਹੋ ਜਾਂਦਾ ਤੇ ਦੁੱਧ ਨਾ ਪਿਆਉਂਦੀ ਤਾਂ ਅਸੀਂ ਤਕੜੇ ਨਾ ਹੁੰਦੇ।
ਵੈਦ ਸਾਹਿਬ, ਕਿਵੇਂ ਦੇਖਦੇ ਹੋ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਵੱਡਾ ਇਕੱਠ ਹੋਇਆ, ਹਾਲਾਂਕਿ ਬਾਰਿਸ਼ ਕਾਫੀ ਤੇਜ਼ ਹੈ ਪਰ ਰੋਸ ਪ੍ਰਦਰਸ਼ਨ ਜਾਰੀ ਹੈ?
ਤੇ ਯਾਰ, ਅਸੀਂ ਮੀਂਹ 'ਚ ਬਹਿ ਕੇ ਦੋ ਚਾਰ ਘੰਟੇ ਆਪਦੀ ਮਾਂ ਦੀ ਲੜਾਈ ਨਹੀਂ ਲੜ ਸਕਦੇ?
ਦੇਖੋ, ਇਹ ਜਿਹੜੀ ਆਮ ਆਦਮੀ ਪਾਰਟੀ ਇਹ ਸਕੀਮ ਲੈ ਕੇ ਆਈ ਹੈ,
ਆਪਣੀ ਆਤਮਾ ਦੀ ਆਵਾਜ਼ ਤੇ ਹੱਥ ਰੱਖ ਕੇ ਅੱਜ ਗਲਾਡਾ ਦਾ ਦਫ਼ਤਰ ਕੀਰਤ ਸਿੰਘ ਜੀ ਤੁਹਾਡੀ ਅਗਵਾਈ ਦੇ ਹੇਠ ਅਸੀਂ ਘੇਰਨਾ, ਤੁਹਾਡੀ ਅਗਵਾਈ ਦੇ ਵਿੱਚ ਘੇਰਨਾ।
ਸਾਨੂੰ ਜਾਂ ਮੈਂ ਇਹਨਾਂ ਨੂੰ ਪੁੱਛਦਾ ਕਿ ਤੁਸੀਂ ਇਹਦੀ ਕੋਈ demand ਦੀ ਗੱਲ ਕੀਤੀ ਹੈ, ਕੋਈ demand ਸਰਵੇ ਕੀਤਾ ਹੈ? ਜੇ ਤਾਂ demand ਸਰਵੇ ਕੀਤਾ ਹੈ, ਐਡੀ ਵੱਡਾ ਇੱਕ ਤੇਈ ਹਜ਼ਾਰ ਏਕੜ ਤੁਹਾਨੂੰ ਚਾਹੀਦੀ ਹੈ, ਫਿਰ ਤਾਂ ਜ਼ਰੂਰ ਕਰੋ।
ਸੋ ਗਿਆ।
ਜਦੋਂ demand ਹੀ ਕੋਈ ਨਹੀਂ, ਫਿਰ ਐਡੀ ਜਿਹੜੀ ਸਾਡੀ ਉਪਜਾਊ ਜ਼ਮੀਨ ਹੈ ਇਹਨੂੰ ਖਰਾਬ ਕਰਨ ਦੀ ਕੀ ਜ਼ਰੂਰਤ ਹੈ? ਵਧੀਆ ਸਾਡਾ ਕਿਸਾਨ ਰੋਟੀ ਖਾਂਦਾ, ਵਧੀਆ ਉਹ ਲੀੜੇ ਪਾਉਂਦਾ, ਇਸ ਜ਼ਮੀਨ ਤੋਂ ਸਾਡੀ ਮਾਂ ਹੈ। ਜੇ ਤਾਂ ਦੇਖੋ ਨਾ, ਅਰਬਨਾਈਜੇਸ਼ਨ ਸਾਰੇ ਮੁਲਕਾਂ 'ਚ ਹੁੰਦੀ ਹੈ। ਜੇ ਇੱਥੇ demand ਹੈ, ਮੈਂ ਕਹਿੰਦਾ ਜ਼ਰੂਰ ਕਰੋ। ਮੋਹਾਲੀ 'ਚ demand ਸੀ, ਉੱਥੇ ਕੀਤੀ।
ਕਾਂਗਰਸ ਦੇ
ਜਦੋਂ ਇੱਥੇ demand ਹੀ ਨਹੀਂ ਹੈਗੀ, ਫਿਰ ਇਹ ਕਿਉਂ ਇਹੋ ਜਿਹਾ ਝਮੇਲਿਆਂ 'ਚ ਪੈਣਾ?
ਮੈਂਬਰ ਪਾਰਲੀਮੈਂਟ
ਫਿਰ ਇੱਕ ਸਵਾਲ ਹੋਰ ਹੈ ਕਿ ਇੱਕ ਏਕੜ ਨੂੰ ਡਿਵੈਲਪ ਕਰਨ ਲਈ ਇੱਕ ਕਰੋੜ ਰੁਪਇਆ ਚਾਹੀਦਾ।
ਰਾਜਾ ਵੜਿੰਗ ਦੀ
ਕੀ ਪੰਜਾਬ ਸਰਕਾਰ ਕੋਲੇ ਤੇਈ ਹਜ਼ਾਰ ਕਰੋੜ ਰੁਪਇਆ ਹੈਗਾ?
ਜਿਹੜਾ ਲਾਇਆ ਗਿਆ।
ਸਾਢੇ ਚਾਰ ਲੱਖ ਕਰੋੜ ਕਰਜ਼ਾ ਤਾਂ ਅੱਗੇ ਹੋ ਗਿਆ।
ਜਾਣਦੇ ਹੋ
ਆਜੋ, ਸਾਢੇ ਚਾਰ ਲੱਖ ਕਰੋੜ ਤਾਂ ਅੱਗੇ ਕਰਜ਼ਾ ਹੋ ਗਿਆ।
ਬੜੀ ਭਾਰੀ
ਜੇ ਉਹ ਤੁਹਾਡੇ ਕੋਲੇ ਕਰਜ਼ੇ ਨਾਲ ਹੀ ਸਾਰਾ ਕੁਝ ਹੈ, ਤੁਹਾਡੇ ਕੋਲੇ ਪੈਸੇ ਨਹੀਂ ਹੈਗੇ ਜ਼ਮੀਨ ਨੂੰ ਡਿਵੈਲਪ ਕਰਨ ਨੂੰ, ਫਿਰ ਇਹੋ ਜਿਹੀਆਂ ਸਕੀਮਾਂ ਦੀ ਕੋਈ ਜ਼ਰੂਰਤ ਨਹੀਂ।
ਬੱਲੋਵਾਲ ਕਨੰਡਿਆ ਤੱਕ।
ਸੋ ਇਹ ਪ੍ਰਦਰਸ਼ਨ ਜਿਹੜਾ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਕੀਤਾ ਜਾ ਰਿਹਾ ਕਾਂਗਰਸ ਪਾਰਟੀ ਦੇ ਵੱਲੋਂ, ਇਹ ਪਹਿਲਾ ਪ੍ਰਦਰਸ਼ਨ ਹੈ Land Pooling ਪਾਲਿਸੀ ਨੂੰ ਲੈ ਕੇ।
Land Pooling ਲਈ ਇਹ ਸਾਡਾ ਸਮੁੱਚੀ ਕਾਂਗਰਸ ਦਾ ਪਹਿਲਾ ਪ੍ਰਦਰਸ਼ਨ ਹੈ, ਪਰ ਰਾਜਾ ਵੜਿੰਗ ਸਾਹਿਬ ਨੇ ਕਿਹਾ ਕਿ ਜਿੰਨੀ ਦੇਰ ਤੱਕ ਇਹ ਨਹੀਂ ਵਾਪਸ ਹੁੰਦਾ, ਉਨੀ ਦੇਰ ਤੱਕ ਅਸੀਂ ਇਹ ਜਿਹੜੇ ਪ੍ਰਦਰਸ਼ਨ ਆ ਜਾਰੀ ਰੱਖਾਂਗੇ।
ਮੈਂ ਬੜੇ
ਸੋ ਕਿਵੇਂ ਦੇਖਦੇ ਹੋ ਕਿਸਾਨ ਜਿਹੜੇ ਨੇ, ਕਿਉਂਕਿ ਅਕਸਰ ਹੀ ਸੰਘਰਸ਼ ਦੇ ਵਿੱਚ ਰਹਿੰਦੇ ਨੇ, ਪਹਿਲਾਂ ਬਾਰਡਰਾਂ ਦੇ ਉੱਤੇ ਸੰਘਰਸ਼ ਕੀਤਾ, ਹੁਣ ਆਪਣੀ ਜ਼ਮੀਨ ਨੂੰ ਲੈ ਕੇ ਸੰਘਰਸ਼ ਕਰਨਾ ਪੈ ਰਿਹਾ।
ਦੇਖੋ, ਸਰਕਾਰਾਂ ਨੂੰ ਇਹੋ ਜਿਹੀ ਕੋਈ ਪਾਲਿਸੀ ਲੈ ਕੇ ਹੀ ਨਹੀਂ ਆਉਣੀ ਚਾਹੀਦੀ ਜਿਹੜੀ ਕਿਸਾਨਾਂ ਦੇ ਹੱਕ ਵਿੱਚ ਨਾ ਹੋਵੇ, ਕਿਸਾਨਾਂ ਦੇ ਹਿੱਤ ਵਿੱਚ ਨਾ ਹੋਵੇ, ਕਿਸਾਨਾਂ ਨੂੰ ਬੈਨੀਫਿਟ ਨਾ ਦੇਣ। ਇਹੋ ਜਿਹੀ ਪਾਲਿਸੀ ਸਰਕਾਰ ਨੂੰ ਲੈ ਕੇ ਨਹੀਂ ਆਉਣੀ ਚਾਹੀਦੀ।
ਬਿਲਕੁਲ ਰੋਸ ਪ੍ਰਦਰਸ਼ਨ ਜਿਹੜਾ ਲਗਾਤਾਰ ਜਾਰੀ ਹੈ ਕਾਂਗਰਸ ਪਾਰਟੀ ਦੇ ਵੱਲੋਂ, ਕਿਸਾਨਾਂ ਦੇ ਵੱਲੋਂ ਲੁਧਿਆਣਾ ਦੇ ਫਿਰੋਜ਼ਪੁਰ ਰੋਡ ਗਲਾਡਾ ਦਫ਼ਤਰ ਦੇ ਬਾਹਰ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ Land Pooling ਪਾਲਿਸੀ ਨੂੰ ਲੈ ਕੇ। ਸਲੋਗਨ ਜਿਹੜਾ ਤਿਆਰ ਕੀਤਾ ਗਿਆ ਕਿ ਸਾਡੀ ਜ਼ਮੀਨ ਸਾਡੀ ਮਾਂ, ਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਸਾਡੀ ਮਾਂ ਹੈ, ਜਿਹੜੀ ਜ਼ਮੀਨ ਹੈ, ਇਸ ਨੂੰ ਐਕਵਾਇਰ ਜਿਹੜਾ ਉਹ ਨਹੀਂ ਹੋਣ ਦਿੱਤਾ ਜਾਏਗਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, Daily Post Punjabi.